ਤੀਜੇ ਦਿਨ ਕਹਿੰਦਾ ਉਹ ਸੁਖੀਰ ਬਾਦ ਮਾਨਹਾਨੀ ਦਾ ਭਗਵੰਤ ਮੰਨ ਤੇ ਕਰੂੰ ਉਹ ਮੈਂ ਕਿਹਾ ਪਹਿਲਾਂ ਮਾਨ ਤਾਂ ਬਣਾ ਲੈ ਹਾਨੀ ਦਾ ਬਾਅਦ ਜੋ ਮਾਨੀ ਤਾਂ ਹੈ ਨਹੀਂ ਹੁਣ ਵੀ ਕਹਤਾ ਉਹਨੇ ਕਹਿੰਦੇ ਇੱਕ ਹਫਤੇ ਦੇ ਅੰਦਰ ਅੰਦਰ ਮਾਫੀ ਮੰਗ ਲੈ ਸੁਖ ਵਿਲਾਸ ਬਾਰੇ ਨਹੀਂ ਤਾਂ ਮਾਨਹਾਨੀ ਦਾ ਕਰਾਂਗੇ ਮੈਂ ਅੱਜ ਤੁਹਾਡੇ ਸਾਹਮਣੇ ਕਹਿਣਾ মিডিਆ ਵੀ ਖੜਾ ਹੋਊਗਾ ਹਫਤਾ ਜਾਦੇ ਹੈ ਤੁਸੀਂ ਮੇਰੇ ਤੇ ਐਵੇਂ ਟਾਈਮ ਵੇਸਟ ਨਾ ਕਰੋ ਤੁਸੀਂ ਕੱਲ ਨੂੰ ਹੀ ਕਰ ਦੋ ਮੈਂ ਮਾਫੀ ਮੁਖਰੀ ਨਹੀਂ ਮੰਗਣੀ ਮੈਂ ਤਾਂ ਪੰਜਾਬ ਵੱਲੋਂ ਬੋਲੂਗਾ ਮੈਂ ਪੰਜਾਬ ਵੱਲੋਂ ਵਕੀਲ ਬਣ ਕੇ ਜਾਊਂਗਾ ਮੈਂ ਦੱਸੂਗਾ ਤੁਹਾਡਾ ਹਜੇ ਅਜੇ ਤਾਂ ਕੁਝ ਵੀ ਨਹੀਂ ਹਜੇ ਤਾਂ ਸੇਰ ਚ ਪੂਣੀ ਕੱਤੀ ਐ ਹਜੇ ਤਾਂ ਬਹੁਤ ਕੁਝ ਪਿਆ ਚਰਖਾ ਡਾਇਆ ਹਜੇ ਤਾਂ ਕਿਆ ਟ੍ਰਾਂਸਪੋਰਟਾਂ ਕਿਆ ਹਵੇਲੀਆਂ ਕਿਆ ਟਾਬੇ ਛੱਡੇ ਹੀ ਕੱਕ ਨਹੀਂ ਯਾਰ ਦੇਖੋ ਲੀਡਰ ਦੀ ਇਮੇਜ ਕੀ ਹੁੰਦੀ ਐ ਕੇਜਰੀਵਾਲ ਦੀ ਇਮੇਜ ਐ ਵੀ ਕੇਜਰੀਵਾਲ ਜਦੋਂ ਮੁੱਖ ਮੰਤਰੀ ਬਣਿਆ ਅੱਜ ਤੋਂ 20 ਸਾਲਾਂ ਬਾਅਦ 50 ਸਾਲਾਂ ਬਾਅਦ ਗੱਲਾਂ ਹੋਣਗੀਆਂ ਜਿਸ ਵੇਲੇ ਕੇਜਰੀਵਾਲ ਮੁੱਖ ਮੰਤਰੀ ਬਣਿਆ ਉਸ ਵੇਲੇ ਸਕੂਲ ਅੱਛੇ ਬਣ ਗਏ ਵੀ ਦਿੱਲੀ ਦੇ ਉਸ ਵੇਲੇ ਵੀ ਹਸਤਾਲ ਬਹੁਤ ਵਧੀਆ ਬਣ ਗਈ ਸੀ ਉਸ ਵੇਲੇ ਵੀ ਆ ਬਿਜਲੀ ਫਰੀਜ਼ ਇਮੇਜ ਹੈ ਲੀਡਰਿਕ ਇਮੇਜ ਬਣਾਉਂਦਾ ਹੈ ਇਹਨਾਂ ਦੀ ਕੀ ਹੈ ਸੁਖੀਰ ਬਾਦਲ ਉਹਨਾਂ ਦੀ ਕੀ ਇਮੇਜ ਹੈ ਤੁਸੀਂ ਐਂ ਕਰੋ ਝੂਠ ਬੋਲ ਦੋ ਆ ਕਾਂਗਰਸੀਆਂ ਦੀ ਵਿਚੀ ਹੈ ਇੱਕੋ ਜੀ ਨੇ ਇਸ ਰਲੇ ਹੋਏ ਨੇ ਆਪ ਬਚ ਤੇ ਝੂਠ ਬੋਲ ਦੋ ਕਿਸੇ ਬਜ਼ੁਰਗ ਕੋਲ ਜਾ ਕੇ ਕਿ ਤਾਇਆ ਪਟਿਆਲੇ ਦੇ ਫੋਹਰਾ ਚੌਂਕ ਚ ਨਾ ਇੱਕ ਪੱਪੂ ਸਮੋਸਿਆਂ ਵਾਲੇ ਦੀ ਰੇੜੀ ਐ ਇੱਕ ਦਿਨ ਸੁਖਵੀਰ ਬਾਦਲ ਦਾ ਕਾਫਲਾ ਜਾਂਦਾ ਸੀ ਰੇੜੀ ਤੇ ਬਹੁਤ ਕੱਟ ਸੀ ਸੁਖਵੀਰ ਬਾਦਲ ਨੇ ਪੁੱਛ ਲਿਆ ਕਿ ਆਪਦੇ ਪੀਏ ਨੂੰ ਕਹਿੰਦਾ ਕੌਣ ਐ ਇਹ ਕਿੱਥੇ ਕੱਟਾ ਐ ਪੀਏ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ ਜੇ ਪੱਪੂ ਸਮੋਸਿਆਂ ਵਾਲੇ ਦੀ ਰੇੜੀ ਤੇ ਇਕੱਠ ਨਹੀਂ ਹੋਊਗਾ ਪਟਿਆਲੇ ਫਿਰ ਹੋਊ ਕਿੱਥੇ 3000 ਦੇ ਸਮੋਸੇ ਰੋਜ਼ ਵੇਚਦਾ ਕਹਿੰਦਾ ਅੱਛਾ ਵੀ ਝੂਠ ਬੋਲਦਾ ਤੁਸੀਂ ਇਹ ਬਜ਼ੁਰਗ ਨੂੰ ਅੱਛਾ ਵੀ ਸ਼ੇਰਾ ਫਿਰ ਕੀ ਹੋਇਆ ਹੋਣਾ ਕੀ ਸੀ ਪਾ ਲਿਆ ਇਹ ਸਭ ਰੇੜੀ 'ਚ ਤੇ ਹੁਣ 3000 ਚੋਂ 1500 ਪੱਪੂ ਦਾ 1500 ਬਾਦਲਕੇ ਵਾਲੇ ਪੱਪੂ ਦਾ ਲਓ ਬਜ਼ੁਰਗ ਜਿਹੜਾ ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਕਿਉਂ ਝੂਠ ਬੋਲਿਆ ਨਾ ਯਾਰ ਉਹਨਾਂ ਕੋਲੇ ਬੱਸਾਂ ਟਰਾਂਸਪੋਰਟਾਂ ਵਾਲੇ ਜਹਾਜ਼ਾਂ ਵਾਲੇ ਉਹ ਹਜ਼ਾਰਾਂ ਏਕੜ ਜ਼ਮੀਨਾਂ ਵਾਲੇ ਕਿਨੂਆਂ ਦੇ ਬਾਗਾਂ ਵਾਲੇ ਬੰਦੇ ਨੇ ਉਹ ਉਹ ਯਾਰ ਸਮੋਸਿਆਂ ਦੀ ਰੇੜੀ 'ਚ ਸਪਾਉਣਗੇ ਕੌਣ ਝੂਠ ਬੋਲ ਜਣਾ ਨਾ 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 ਉਹ ਬਜ਼ੁਰਗ ਕਹੂਗਾ ਪਾਲਿਆ ਹੋਣਾ ਪਾਲਿਆ ਹੋਣਾ ਇਹਨਾਂ ਨੇ ਪੁੱਛੋ ਮੰਡੀ ਵੀ ਕਮੂਖਪਲੇ ਵਾਲੀ ਰੇੜੀ ਦੱਬੀ ਹੈ ਇਹਨਾਂ ਨੇ ਆ imageHeight ਲੈ ਕੇ ਜਾਊਂਗਾ ਯਾਰੇ ਤੁਸੀ ਹੱਦ ਹੈ ਯਾਰ ਕੀ ਧਰਮਰਾਜ ਨਾਲ ਗੱਲ ਹੋ ਗਈ ਥੋਡੀ ਕਿ ਥੋੜੇ ਵਾਲੇ ਪੈਸੇ ਤਾਂ ਆ ਜਾਣਗੇ ਇਹ ਲੋਕਾਂ ਦਾ ਪੁੰਨ ਖੱਟ ਲੋ ਕੋਈ ਗਾਉਂ ਗਰੀਬਾਂ ਦੀ ਹਾਲ ਨਹੀਂ ਜਾਣਦੇ ਹੋ ਯਾਰ ਗਰੀਬ ਦੀ ਹਾ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਰਸਤਾ ਬਈ ਕੋਈ ਬਾਈਪਾਸ ਨਹੀਂ ਹੈਗਾ ਆ ਗੁਰਾਂ ਧਰਤੀ ਤੇ ਬੈਠੇ ਝੂਠ ਨਹੀਂ ਬੋਲਦਾ ਮੈਂ ਲੁੱਟ ਕੇ ਖਾਗੇ ਪੰਜਾਬ ਨੂੰ ਯਾਰ ਫੈਲਾ ਦੇਖ ਕੇ ਰੋਣਾ ਆਉਂਦਾ ਮੈਨੂੰ ਕਿ ਛੇ ਯਾਰ ਆ ਫੈਸਲਾ ਕਰ ਲਿਆ ਇਹਨਾਂ ਨੇ ਪਤਾ ਹੀ ਨਹੀਂ ਕਈ ਫੈਲਾ ਦਾ ਤਾਂ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਗਵਨ ਕਰ ਗਏ ਵੱਡੇ ਵੱਡੇ ਜਦੋਂ ਸੋਚਿਆ ਆਪਣੇ ਪਰਿਵਾਰ ਬਾਰੇ ਸੋਚਿਆ ਕਦੇ ਪੰਜਾਬ ਬਾਰੇ ਨਹੀਂ ਸੋਚਿਆ